ਪਤਾ ਹੀ ਹੈ ਵੀ ਅਬੋਹਰ ਦੀ ਜਿਹੜੀ ਪ੍ਰੋਬਲਮ ਹੈ ਪਿਛਲੇ ਪੱਚੀ ਦਿਨਾਂ ਤੋਂ ਚੱਲ ਰਹੀ ਹੈ। ਇੱਕ ਬੰਦੇ ਦੀ ਹੱਠ ਧਰਮੀਤਾ ਦੇ ਨਾਲ ਅਸੀਂ ਖੱਜਲ ਖਰਾਬ ਹੋ ਰਹੇ ਹਾਂ। ਉਹਨੇ ਇੱਕੋ ਹੀ ਗੱਲ ਕਹੀ ਸੀ ਵੀ ਮੈਂ ਡੇਢ ਸੌ ਨਾਲ ਖਰੀਦਾਂਗਾ। ਅਸੀਂ ਕਿਹਾ ਬਿਲਕੁਲ ਯੈਸ, ਤੂੰ ਡੇਢ ਸੌ ਨਾਲ ਖਰੀਦ। ਉਹਨੇ ਗਿਰਦਾਵਰੀ ਲਵਾਂਗਾ, ਗਿਰਦਾਵਰੀ ਦਾ ਅਸੀਂ ਉਹਨੂੰ ਕਹਿਤਾ ਵੀ ਗਿਰਦਾਵਰੀ ਲੈ। ਜਿੰਨੀ ਉਹਨੇ ਕੰਡੀਸ਼ਨ ਰੱਖੀ, ਅਸੀਂ ਉਸ ਕੰਡੀਸ਼ਨ ਤੇ ਪੂਰੇ ਉਤਰ ਗਏ। ਹੁਣ ਆਖਿਰ ਦੇ ਵਿੱਚ ਪਰਸੋਂ ਦੀ ਤੁਹਾਨੂੰ ਦੱਸ ਦਿੰਦਾ, ਇਹ ਅਸੰਗ- ਪੰਚਾਇਤ ਤੇ ਬੈਠੇ ਹਾਂ ਆਪਾਂ, ਸਤਾਈ ਨਗ ਖਰੀਦੇ, ਸਤਾਈ ਨਗ ਤੋਂ ਵਿੱਚੋਂ ਸਤਾਰਾਂ ਨਗ ਰਿਜੈਕਟ ਕਰਕੇ ਅਬੋਹਰ ਮੰਡੀ ਦੇ ਵਿੱਚ ਭੇਜਤੇ ਵਾਪਸ। ਕੋਈ ਕਸੂਰ ਨਹੀਂਗਾ ਜੀ। ਇੱਕ ਲੱਖ ਪੱਚੀ ਹਜ਼ਾਰ ਕੁਇੰਟਲ ਲਮਸਮ ਨਰਮਾ ਬਾਈ ਦਸੰਬਰ ਤੱਕ ਖਰੀਦਿਆ ਜਾ ਚੁੱਕਿਆ ਹੈ। ਉਸ ਤੋਂ ਬਾਅਦ ਕੀ ਹੋਇਆ ਜੀ? ਇਹ ਇਹਨਾਂ ਨੇ ਬੰਦ ਕਰਤੀ। ਕੋਈ ਇਹਨਾਂ ਦਾ ਮੈਸੇਜ ਨਹੀਂ ਸੀਗਾ ਵੀ ਅਸੀਂ ਇੰਨੀ ਤਰੀਕ ਨੂੰ ਬੰਦ ਕਰਾਂਗੇ। ਅਸੀਂ ਸੋਚਿਆ ਦੋ ਦਿਨ ਕਰਨ, ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ ਇਹਨਾਂ ਨਾਲ ਕਰਦੇ ਰਹੇ। ਤੁਸੀਂ ਵੀ ਇਹਨਾਂ ਨੂੰ ਕਿਹਾ, ਇਹ ਆਂਹਦੇ ਹਾਂ ਸਰ ਪਰਸੋਂ ਖਰੀਦਾਂਗੇ, ਚੌਥੇ ਖਰੀਦਾਂਗੇ, ਉਹ ਚੱਲਦਾ ਰਿਹਾ। ਹੁਣ ਜਦੋਂ ਕਹਾਣੀ ਇੱਥੇ ਆ ਕੇ ਰੁਕੀ ਵੀ ਕੁਆਲਿਟੀ ਮਾੜੀ ਹੈ, ਕੋਈ ਕੁਆਲਿਟੀ ਮਾੜੀ ਨਹੀਂ ਜੀ। ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ, ਬੇਵਜ੍ਹਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜੀਐਮ ਜਿਹੜਾ ਬਠਿੰਡਾ ਸੀਸੀਆਈ ਦਾ ਹੱਠ ਧਰਮੀਤਾ ਅਪਣਾ ਕੇ, ਆਪਣਾ ਈਗੋ ਪਾਲ ਕੇ, ਇੱਥੇ ਜਿਹੜੀ ਸੰਗਤ ਬੈਠੀ ਹੈ, ਇਹ ਬਜ਼ੁਰਗ ਬੈਠੇ ਹੈ ਅੱਸੀ ਅੱਸੀ ਸਾਲ ਦੇ, ਇੱਥੇ ਸਰਦੀ ਦੇ ਵਿੱਚ ਰਾਤ ਚਾਰ ਡਿਗਰੀ ਖੁੱਲੇ ਟੈਂਪਰੇਚਰ ਵਿੱਚ ਇੱਥੇ ਪਏ ਸੀਗੇ ਜੀ। ਉਹਨਾਂ ਨੂੰ ਪੁੱਛੋ ਵੀ ਸਾਡਾ ਦੋਸ਼ ਹੈ ਵੀ ਪਹਿਲੀ ਗੱਲ ਤਾਂ ਅਸੀਂ ਪੰਜਾਬੀ ਹਾਂ, ਦੂਜਾ ਅਸੀਂ ਨਰਮਾ ਬੀਜ ਲਿਆ, ਸਾਡਾ ਦੋਸ਼ ਐਡਾ ਹੀ ਹੈ, ਹੋਰ ਕੋਈ ਦੋਸ਼ ਨਹੀਂਗਾ ਸਾਡਾ। ਇੱਕ ਦੂਜੀ ਡਿਮਾਂਡ ਹੈ ਜੀ ਜਿਹੜੀ ਸਾਡੀ, ਜਿਹੜੀ ਪੰਜਾਬ ਐਗਰੋ ਹੈ, ਉਹ ਜਿਹੜੀ ਕਿੰਨੂ ਦੀ ਖਰੀਦ ਨੂੰ ਨਾ ਨੁੱਕਰ ਕਰ ਰਹੀ ਹੈ। ਸਾਡਾ ਕਿੰਨੂ ਬਾਗਾਂ 'ਚ ਰੁਲਣ ਲੱਗ ਗਿਆ। ਅਸੀਂ ਪਹਿਲਾਂ ਚਾਹੁੰਦੇ ਸੀ ਵੀ ਚੌਦਾਂ ਰੁਪਏ ਵਿਕੇ, ਹੁਣ ਉਹ ਆ ਕੇ ਸੱਤ ਰੁਪਈਆਂ ਤੇ, ਇੰਨਾ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ। ਅਸੀਂ ਚਾਹੁੰਦੇ ਹਾਂ ਵੀ ਇੱਕ ਤਾਂ ਸਾਡਾ ਨਰਮਾ ਵਿਕੇ, ਸਹੀ ਤਰੀਕੇ ਨਾਲ ਵਿਕੇ, ਕੋਈ ਅਸੀਂ ਨਹੀਂ ਛੱਡਣ ਦੇਣਾ। ਜਿਹੜਾ ਜਮਾ ਪਛਾੜ ਹੈ ਉਹ ਛੱਡੇ, ਪਛਾੜ ਛੱਡੇ, ਔਰ ਕੋਈ ਸਾਡੀ ਕੰਡੀਸ਼ਨ ਨਹੀਂ, ਉਹਨਾਂ ਨੂੰ ਕੋਈ ਕੰਡੀਸ਼ਨ ਅਪਲਾਈ ਨਹੀਂ ਕਰਨ ਦੇਣੀ ਅਸੀਂ।
ਪਛਾੜ, ਓਨਲੀ ਪਛਾੜ,
ਦੂਜਾ ਸਾਡਾ ਜਿਹੜਾ ਕਿੰਨੂ ਹੈ ਐਗਰੋ, ਉਹ
ਤੁਰੰਤ ਸਟਾਰਟ।
ਤੁਰੰਤ ਸਟਾਰਟ ਕਰੇ ਜੀ ਉਹ।
ਤੁਰੰਤ ਸਟਾਰਟ ਕਰੇ ਤਾਂ ਜੋ ਆਪਾਂ ਕਿਸਾਨ ਨੂੰ ਬਚਾ ਸਕੀਏ। ਹੁਣ ਕਹਾਣੀ ਇਹ ਆਉਂਦੀ ਹੈ ਵੀ ਇਹ ਸਪੀਚ ਬਣ ਜੂਗੀ ਵੀ ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ, ਇਹੋ ਜਿਹੇ ਅਫਸਰਾਂ ਦੀ ਬਦੌਲਤ ਖੁਦਕੁਸ਼ੀਆਂ ਕਰਦੇ ਆ। ਹੁਣ ਇੱਕ ਅੱਜ ਦੀ ਕਹਾਣੀ ਹੈ, ਪਿੱਛੇ ਬੈਠਾ ਤੁਹਾਡਾ ਮੁੰਡਾ, ਚਾਰ ਦਿਨ ਹੋ ਗਏ, ਇਹਦੀ ਮਾਂ ਇਹਨੂੰ ਆਂਦੀ ਹੈ ਵੀ ਅੱਗ ਲਾ ਕੇ ਆ ਜਾ, ਪ੍ਰਾਈਵੇਟ ਦੇ ਕੇ ਆ ਜਾ, ਤੂੰ ਘਰੇ ਆ ਜਾ,
ਤੁਸੀਂ
ਘਰੇ ਆ ਜਾ।
ਸਾਨੂੰ ਪੈਸੇ ਨਹੀਂ ਚਾਹੀਦੇ। ਕਹਿੰਦਾ ਵੇਚ ਕੇ ਮੈਂ ਉੱਥੇ ਆਉਣਾ। ਸਾਡੀ ਇਹ ਹਾਲਾਤ ਹੋ ਗਏ ਜੀ।
ਹੁਣ ਜਿੱਦਣ
ਇੱਕ ਪਾਸੇ ਅਸੀਂ ਅੰਨਦਾਤਾ, ਦੂਜੇ ਸੜਕਾਂ ਤੇ ਅਸੀਂ ਪਸ਼ੂਆਂ ਵਾਂਗੂ ਰੁਲ ਰਹੇ ਹਾਂ।
ਹੁਣ ਦੇਖੋ, ਸੁਣੋ, ਪਹਿਲਾਂ ਹੁਣ ਇੱਕ ਗੱਲ ਸੁਣੋ, ਪਹਿਲਾਂ ਵੀ ਦੇਖੋ ਆਪਣੀ ਮੀਟਿੰਗ ਹੋਈ, ਸਭ ਕੁਝ ਹੋਇਆ।
ਆਪ ਉਹਦੇ ਮਿਲੇ।
ਹੁਣ ਜਿਹੜਾ ਮੈਂ- ਸਰਕਾਰੀ ਅਦਾਰਾ ਉਹ ਹੈਗਾ ਸੈਂਟਰ ਗੌਰਮੈਂਟ ਦਾ, ਉਹਨਾਂ ਨੇ ਇੱਕ ਕ੍ਰਾਈਟੀਰੀਆ ਰੱਖਿਆ ਹੈ ਵੀ ਇੰਨੇ ਤੋਂ ਘੱਟ ਦੀ ਚੋਣ ਸੱਤਰ ਤੋਂ ਘੱਟ ਨਹੀਂ ਲੈਣਾ। ਉਹਦਾ ਦੱਸੋ ਤੁਸੀਂ ਤੇ ਮੈਂ ਕੀ ਕਰਾਂਗਾ? ਹੁਣ ਜਿਹੜਾ ਉਹਨਾਂ ਦੇ ਸਟੈਂਡਰਡ ਤੋਂ ਨਹੀਂ, ਹਾਂ ਜੇ ਖਰੀਦ ਬੰਦ ਹੈ ਉਹ ਅਸੀਂ ਧੱਕੇ ਤੇ ਵੀ ਕਰਵਾ ਸਕਦੇ ਹਾਂ, ਲੇਕਿਨ ਜਿਹੜਾ ਸਟੈਂਡਰਡ ਦਾ ਮਾਲ ਨਹੀਂ ਹੈ ਉਹਦਾ ਮੈਂ ਦੱਸੋ ਕੀ ਕਰਾਂ ਜਾਂ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਅਸੀਂ ਇਹ ਕਹਿ ਸਕਦੇ ਹਾਂ ਕਿ ਮੈਂ ਮਾਰਕੀਟ ਜਾਵਾਂ ਯਾਰ, ਇੱਕ ਕਿਲੋ ਸੇਬ ਵੀ ਲੈਣਾ ਹੋਏ ਤੇ ਮੈਂ ਘੱਟ ਖਰੀਦਾਂਗਾ। ਉਹ ਸਰਕਾਰ ਉਹ ਹੈਗੇ ਨੇ ਇੰਪਲਾਈ, ਉਹਨਾਂ ਨੇ ਗੌਰਮੈਂਟ ਨੇ ਉਹਨਾਂ ਨੂੰ ਇੱਕ ਸਟੈਂਡਰਡ ਮੇਨਟੇਨ ਕਰਤਾ, ਉਹਦਾ ਦੱਸੋ ਕੀ ਕਰੋਗੇ?
ਸਰ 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 ਇਹ
ਉਹਦਾ
ਉਹਨਾਂ ਰੇਟ ਹੀ
ਸਾਨੂੰ
ਮੈਨੂੰ ਜਵਾਬ।
ਘੱਟੋ ਘੱਟ ਰੱਖਿਆ ਹੋਇਆ ਜੀ, ਵੱਧ ਤੋਂ ਵੱਧ ਰੇਟ ਤੋਂ ਰੱਖਿਆ।
ਸਾਨੂੰ ਸੈਂਟਰ ਸਰਕਾਰ ਜਿਹੜੀ ਐਮਐਸਪੀ ਦਿੰਦੀ ਹੈ ਨਾ, minimum support price, ਜਿਹਦਾ ਮੀਨਿੰਗ ਹੈ ਵੀ ਸਭ ਤੋਂ ਥੱਲੇ
ਐਮਐਸਪੀ ਦਾ minimum support price ਸਭ ਤੋਂ ਘੱਟ।
ਹਾਂਜੀ,
ਤੁਹਾਡਾ ਮਾੜਾ ਨਰਮਾ,
ਚ- ਚ- ਚਾਰ ਹਜ਼ਾਰ ਸਿੱਟੀ ਜਾਂਦੇ ਆ, ਉਹਦਾ ਕੀ, ਉਹ ਕਿਵੇਂ ਹੋ ਚੱਲੀ ਜਾਂਦਾ ਜੀ?
ਇਹਦਾ ਇਹਦਾ ਸਰ, ਝੋਨੇ ਝੋਨੇ ਦਾ ਆਪਣਾ ਹੁੰਦਾ, ਕਣਕ ਦਾ ਹੁੰਦਾ, ਸਾਰਾ ਚੱਕਦੇ ਕਿ ਨਹੀਂ ਚੱਕਣਾ ਹੁੰਦਾ?
ਮੈਂ ਤੁਹਾਨੂੰ ਕਿਹਾ ਯਾਰ ਇੱਕ ਬੰਦਾ ਬੋਲੇ ਯਾਰ, ਜੇ ਸਾਰੇ ਬੋਲੇ ਫਿਰ ਮੇਰੇ ਤੋਂ ਗੱਲ ਨਹੀਂ ਹੋਣੀ। ਉਹਦੇ ਉਹਦੇ 'ਚ ਮੋਇਸਚਰ ਹੁੰਦਾ, ਉਸੇ ਮੋਇਸਚਰ।
ਇਹਦੇ 'ਚ ਮੌਸਰ ਹੀ ਆ, ਇਹਦੇ 'ਚ ਮੌਸਰ ਹੀ ਆ।
ਦੇਖੋ, ਮੈਂ ਮੈਂ ਤੁਹਾਨੂੰ ਇੱਕ ਕੰਮ ਕਰ ਸਕਦਾ। ਦੇਖੋ, ਮੈਂ ਖੁਦ ਜ਼ਿਮੀਂਦਾਰ ਹੈਗਾ, ਮੈਂ ਕਿਸੇ ਨੂੰ ਕੀ ਕਹਾਂ। ਜਿੱਥੇ ਉਹ ਕਹਿੰਦੇ ਨੇ ਵੀ ਇਹ ਸਬ ਸਟੈਂਡਰਡ ਹੈ, ਉੱਥੇ ਦੱਸੋ, ਆਪਾਂ ਸੋਲੂਸ਼ਨ ਦੱਸੋ ਵੀ ਕੀ ਕਰੀਏ, ਤੁਸੀਂ ਦੱਸੋ।
ਸਰ, ਇਹਨਾਂ ਇਹਨਾਂ ਦੱਸੋ, ਜਿਹੜੇ ਉੱਥੇ ਇਹਨਾਂ ਨੇ ਦੜੇ ਲਾਏ, ਉੱਥੇ ਦੜੇ ਲਾਏ, ਉਹਦੇ ਵਿੱਚ ਤਿੰਨ ਹਜ਼ਾਰ ਵਾਲਾ ਵੀ ਉਹਦੇ ਵਿੱਚ ਜਾਂਦਾ, ਪੰਜ ਹਜ਼ਾਰ ਵਾਲਾ ਵੀ ਉਹਦੇ ਵਿੱਚ ਜਾਂਦਾ, ਸੱਤ ਹਜ਼ਾਰ ਵਾਲਾ ਵੀ ਉਹਦੇ ਵਿੱਚ।
ਮੇਰੀ ਤਾਂ ਸਿੰਪਲ ਇੱਕ ਫੰਡ ਹੈ ਯਾਰ। ਮੰਨ ਲਓ ਉਹ ਜਿਹੜਾ ਉਹਨਾਂ ਦਾ ਇੰਸਪੈਕਟਰ ਹੈ ਜਾਂ EMPLOYEE ਹੈ ਸੀਸੀਆਈ ਦਾ, ਉਹ ਇਹ ਕਹਿੰਦਾ ਵੀ ਆਹ ਢੇਰੀ ਮੈਂ ਲੈ ਲਈ, ਬ- ਵਧੀਆ ਸੀ, ਆਹ ਢੇਰੀ ਮੈਂ ਨਹੀਂ ਲੈਂਦਾ, ਕੋਈ ਘਟੀਆ।
ਨਹੀਂ ਸਰ, ਉਹਨੂੰ ਹੱਥ ਲਾ ਕੇ ਢੇਰੀ ਨਾਲ ਕੀ ਪਤਾ ਲੱਗ ਗਿਆ ਵਧੀਆ ਕਰੀ?
ਇੱਕ ਮਿੰਟ ਯਾਰ, ਤੁਸੀਂ ਮੇਰੀ ਗੱਲ ਸੁਣੋ ਨਾ, ਮੈਂ ਤੁਹਾਨੂੰ ਇਹੀ ਕਹਿ ਰਿਹਾ। ਹੁਣ ਉਹ ਤਾਂ ਆਪਾਂ ਕੁਝ ਨਹੀਂ ਕਹਿੰਦੇ ਉਹਨੂੰ, ਇਹਦੀ ਗੱਲ ਕਰੀਏ, ਇਹਨੂੰ ਆਪਾਂ ਕਿਵੇਂ ਚੈੱਕ ਕਰਾਈਏ, ਇਹ ਤੁਸੀਂ ਦੱਸੋ ਮੈਨੂੰ।
ਨਹੀਂ, ਉਹ
ਸਾਡਾ ਤਾਂ ਸੋਨਾ ਹੈ ਜੀ, ਇੱਕ ਲੱਖ ਪੱਚੀ ਹਜ਼ਾਰ ਕੁਇੰਟਲ
ਜੇ ਮੈਨੂੰ
ਐਡੀ ਪਹਿਲਾਂ ਤੁਲ ਚੁੱਕਿਆ ਜੀ,
ਇਹਨਾਂ ਨੇ ਖਰੀਦਿਆ ਹੈ।
ਉਸੇ ਖੇਤਾਂ ਚੋਂ ਹੀ ਆਇਆ।
ਉਹਨਾਂ
ਉਹਨਾਂ ਖੇਤਾਂ ਤੋਂ ਆਇਆ
ਉਹਨਾਂ ਖੇਤਾਂ ਚੋਂ ਆਇਆ ਜੀ।
ਉਹਦੇ ਉਹਦਾ ਹੀ ਨਰਮਾ ਪਹਿਲਾਂ ਸੀ,
ਉਹੀ ਕਿਸਾਨ ਹੈ।
ਇਹ ਇਹ ਹੱਠ
ਉਹ
ਮੈਂ ਯਾਰ ਮੈਂ ਮੰਨ
ਧਰਮਿਤਾ ਜੀ ਉਹਦੀ।
ਇਹ ਤਾਂ ਵੀ ਹਰ ਧਰਮ ਬਿਲਕੁਲ
ਗਿਆ
ਉਹ ਉਹ ਜਿਹੜਾ ਬੰਦਾ ਹੈ,
ਉਹ ਜਾਣ ਕੇ ਖਰਾਬ ਕਰ ਰਿਹਾ।
ਉਹ ਤਾਂ ਕੋਈ
ਉਹ ਸਾਨੂੰ
ਜਾਣ ਕੇ ਖਰਾਬ ਕਰਦਾ ਹੈ।
ਉਹਨਾਂ ਨੇ ਪੈਸਾ ਖਾਦਾ, ਪੈਸਾ ਖਾਦਾ, ਪੈਸਾ ਉਹ ਬਚਾਉਣਾ ਚਾਹੁੰਦੇ ਆ।
ਬਰਬਾਦ ਕਰਨ ਤੇ ਤੁਲਿਆ ਹੋਇਆ ਹੈ। ਤੁਸੀਂ ਪੰਜਾਬ ਸਰਕਾਰ ਉਹਦੇ ਖਿਲਾਫ ਕਾਰਵਾਈ ਪਾਵੇ।
ਯਾਰ ਮੈਂ ਪੈਸਾ ਖਾਧਾ, ਮੈਂ ਹਜ਼ਾਰ ਵਾਰੀ ਕਹਿ ਲਿਆ ਵਿਜੀਲੈਂਸ ਇਨਕੁਆਰੀ ਕਰਾਓ, ਤੁਸੀਂ ਲਿਖ ਕੇ ਦਿੰਦੇ ਹੋ ਉਹਨੂੰ?
ਸਰ ਸਰ ਜਿੱਦਣ ਸਰ ਜਿੱਦਣ ਜਿੱਦਣ ਉਹ ਬੰਦ ਕਰਦੇ ਆ, ਜਿੱਦਣ ਉਹ ਬੰਦ ਕਰਦੇ ਆ, ਨਾਲ ਦੀ ਨਾਲ ਨਰਮਾ ਪੈਂਤੀ ਸੌ ਹੋ ਜਾਂਦਾ। ਜੇ ਉਹਨਾਂ ਦੀ ਉਹਨਾਂ ਦੀ ਚੱਲਦੀ, ਸਾਡਾ ਨਰਮਾ ਪਚਵੰਜਾ, ਚੌਂਹਠ ਸੌ, ਪੈਂਹਠ ਸੌ ਨਾਲ ਵਿਕੀ ਜਾਂਦਾ,
ਯਾਰ ਮੈਂ ਤਾਂ ਸਿਰਫ ਸਿੰਪਲ ਕੁਐਸਚਨ ਤੁਹਾਨੂੰ ਪੁੱਛਦਾ, ਜਿਹੜਾ ਉਹ ਬੰਦਾ ਕਹਿੰਦਾ ਵੀ ਇਹ ਸਬ ਸਟੈਂਡਰਡ ਹੈ, ਉਹਨੂੰ ਠੀਕ ਕਰਨ ਦਾ, ਉਹਨੂੰ ਚੈੱਕ ਕਰਨ ਦਾ ਕੀ ਕ੍ਰਾਈਟੇਰੀਆ, ਉਹ ਦੱਸੋ।
ਉਹਦਾ ਇੱਕ ਇੱਕ ਮਿੰਟ, ਮੈਂ ਦੱਸਦਾ ਜੀ ਉਹਦਾ ਕਿਹੜੀ। ਜਿਹੜੀ ਟਰਾਲੀ ਇੱਥੋਂ ਰਿਜੈਕਟ ਹੋ ਕੇ ਜਾਂਦੀ ਹੈ, ਉਹਨੇ ਰਿਜੈਕਟ ਕਰਤੀ ਜੀ। ਸਰ, ਇੱਕ ਮਿੰਟ, ਕੋਈ ਸੀਸੀਆਈ ਅਧਿਕਾਰੀ ਮਲੋਟ ਉਹ ਟਰਾਲੀ ਪਰਚੇਜ ਕਰ ਲੈਂਦਾ ਹੈ, ਉੱਥੇ ਉਹ ਸਟੈਂਡਰਡ ਕਿਵੇਂ ਪਾਸ ਹੋ
ਫਾਜ਼ਿਲ ਕੇ ਕਰ ਲੈਂਦਾ।
ਤੇ ਯਾਰ ਵਿਜੀਲੈਂਸ
ਜਾਂਦਾ ਉਹਦੀ?
ਉਹ ਤਾਂ ਤੁਸੀਂ
ਨੂੰ ਕਰੋ ਇਨਕੁਆਰੀ, ਅਸੀਂ ਤੁਹਾਡੇ ਨਾਲ ਆ।
ਸਰ, ਉਹ ਤਾਂ ਸਰਕਾਰਾਂ ਨੇ ਕਰਨੀ
ਮੈਂ ਤੁਹਾਡੇ ਕਹਿਣ ਤੇ
ਉਹ ਸਰਕਾਰ ਦਾ ਕੰਮ ਹੈ ਜੀ, ਅਸੀਂ
ਹੈ, ਵਿਜੀਲੈਂਸ ਸਾਡੀ ਥੋੜੀ।
ਸਰ, ਜਿਨ੍ਹਾਂ ਨੂੰ
ਵਿਜੀਲੈਂਸ ਸਾਡੀ ਕਿੱਥੇ ਸੁਣਦੀ
ਮੈਂ
ਵਿਜੀਲੈਂਸ ਨੂੰ ਕਰਾਂਗੇ,
ਹੈ?
ਕਰਵਾਈ ਆ ਇਨਕੁਆਰੀ,
ਨਹੀਂ ਜੀ, ਨਹੀਂ ਹੁੰਦੀ
ਜਿਹੜੇ ਕਿਸਾਨ ਖੜੇ ਆ ਉਹ
ਸਰ,
ਯਾਦ ਹੈ ਪਿੱਛੇ
ਨਹੀਂ
ਜਿਹੜੀ
ਦਿਖਾ ਕੇ ਵਿਚਾਰੇ
ਵਿਜੀਲੈਂਸ ਵਾਲਾ ਕੋਈ ਇਸ਼ੂ
ਜਿਹੜੀ ਗੱਲ
ਯਕੀਨ
ਉਹ
ਨਹੀਂਗਾ ਜੀ।
ਵਿਨੋਦ ਹੈ,
ਜਿਹੜੀ ਸਰ
ਹਾਂ।
ਯਾਰ ਮੈਂ ਤੁਹਾਡੀ ਇਨਕੁਆਰੀ ਕਰਾ ਕੇ ਗਿਆ
ਇਹਨਾਂ ਨੂੰ ਜਿਹੜੀ ਗੱਲ ਕਹੀ ਗਈ ਹੈ, ਉਹ ਗੱਲ ਇਹ ਆਪਾਂ ਨੂੰ ਕਹਿ ਰਹੇ ਨੇ, ਸਰ ਸਾਡਾ ਨਰਮਾ ਮਾੜਾ ਨਹੀਂਗਾ, ਅਸੀਂ ਕਹਿ ਰਹੇ ਹਾਂ ਬਿਲਕੁਲ।
ਯਾਰ, ਮੈਂ ਤਾਂ ਕਹਿ ਹੀ ਨਹੀਂ ਰਿਹਾ, ਉਹ ਸੀਸੀਆਈ ਕਹਿੰਦੀ ਹੈ।
ਉਹ ਕਹਿ ਰਹੇ ਤਾਂ ਉਹਨਾਂ ਨੂੰ ਪੁੱਛੋ ਵੀ ਇੱਕ ਲੱਖ ਪੱਚੀ ਹਜ਼ਾਰ ਕੁਇੰਟਲ, ਇੱਕ ਮਿੰਟ ਪ੍ਰਧਾਨ ਜੀ, ਇੱਕ ਲੱਖ ਪੱਚੀ ਹਜ਼ਾਰ ਕੁਇੰਟਲ ਜਦੋਂ ਖਰੀਦਿਆ ਤੁਸੀਂ, ਬਾਈ ਤਰੀਕ ਤੋਂ ਬਾਅਦ ਸਾਡੇ ਕੋਠਿਆਂ ਦੇ ਵਿੱਚ ਜਾ ਕੇ ਮੀਂਹ ਪੈ ਗਿਆ, ਝੱਖੜ ਵੜ ਗਿਆ।
ਸੀਸੀਆਈ ਨੂੰ
ਉਹ ਜੀ ਬੰਦਾ ਜਿਹੜਾ ਹੈ ਉਹ ਖੱਜਲ ਖੁਆਰ ਕਰਦੇ, ਅਸੀਂ ਕੋਈ ਗੱਲ ਨਹੀਂ, ਹੋਰ ਹੋਵਾਂਗੇ ਖੱਜਲ ਖੁਆਰ।
ਮਹਾ ਕਰਪਟ।
ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਵਿਜੀਲੈਂਸ ਨੂੰ ਲਿਖ ਕੇ ਦਿੰਦਾ।
ਸਰੋਂ ਬੋਲੀ ਬੰਦ,
ਅਸੀਂ ਲਿਖ ਦਿੰਦੇ ਹਾਂ, ਹੁਣੇ ਲਿਖ ਦਿੰਦੇ
ਅਸੀਂ ਇੱਕ ਮਿੰਟ,
ਅਸੀਂ ਲਿਖਦੇ
ਹਾਂ, ਲਿਖਣ ਨਾਲ ਕੀ ਸੋਲੂਸ਼ਨ
ਇਹ ਇਹ- ਇੱਕ ਹੋਰ
ਬੋਲੀ ਬਿੱਲ ਵੀ
ਹੈ?
ਹੈ।
ਬੰਦ ਕਰਕੇ ਬਹਿ ਜਾਓ, ਇਹਨਾਂ ਦਾ ਕੀ ਗੁਨਾਹ?
ਵਿਜੀਲੈਂਸ ਦੋ ਮਹੀਨੇ ਦੀ ਇਨਕੁਆਇਰੀ ਕਰੀ ਜਾਊ, ਸਾਡਾ ਨਰਮਾ ਰੁਲ ਜੂ।
ਨਰਮਾ ਖਰੀਦੋ, ਅਸੀਂ ਅਸੀਂ ਲਿਖ ਕੇ ਦਿੰਦੇ
ਤੇ ਯਾਰ ਇੱਕ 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 ਪਾਸੇ ਰਹੀਏ ਨਾ, ਜੇ
ਨਹੀਂ ਨਹੀਂ,
ਨਹੀਂ। ਫਿਰ ਫਿਰ
ਮੈਂ
ਇੱਕ ਪਾਸੇ ਸਰ।
ਫਿਰ ਹਾਂ, ਮੈਂ ਤਾਂ
ਚੋਰ ਆ ਮੰਨ ਲਓ, ਤੇ ਮੇਰੇ ਮੇਰੇ ਵਿਰੁੱਧ ਕਾਰਵਾਈ ਤਾਂ ਹੋਣੀ ਚਾਹੀਦੀ ਨਾ।
ਨਹੀਂ ਜੀ, ਮਲੋਟ ਦੇ ਵਿੱਚ ਕੁਆਲਿਟੀ ਕਿਵੇਂ ਚੰਗੀ ਹੈਗੀ ਜੀ?
ਇਹ ਸਰ, ਇਹ ਜਿਹੜਾ ਸੀਐਮ ਸਾਹਿਬ ਦੇ ਬਰਾਬਰ ਹੈਗੇ, ਜਿਹੜਾ ਇੱਕ ਡੀ ਇਹ ਜੀਐਮ ਹੈ ਤਾਂ ਸੀਸੀਆਈ ਦਾ, ਉਹ ਪਾਵਰ ਇੰਨੀ ਬਣਾ ਕੇ ਬਹਿ ਗਿਆ ਵੀ
ਗਿੱਦੜਬਾਹਾ, ਬਠਿੰਡਾ।
ਤੁਹਾਡੇ ਕਹਿਣ ਤੇ ਮੇਰੇ ਮੇਰੇ ਦਫ਼ਤਰ ਬੈਠਾ ਹੋਇਆ।
ਸੀਐਮ ਸਾਹਿਬ ਦੀ ਪਾਵਰ ਬਣਾ ਕੇ ਬਹਿ ਗਿਆ ਜੀ। ਉਹ ਦੇ- ਆਊਗਾ ਜੀ ਦਫ਼ਤਰ, ਜਿਹੜਾ ਬੰਦਾ ਸਿਰੇ ਦਾ, ਮੈਂ ਉਹਨੂੰ ਹੁਣ ਇਹ ਕਹਿਣਾ ਨਹੀਂ ਚਾਹੁੰਦਾ ਵੀ ਸਿਰੇ ਦਾ ਜਿਹੜਾ ਇਸ ਟਾਈਪ ਦਾ ਬੰਦਾ ਹੋਵੇ, ਉਹ ਪੰਚਾਇਤ ਦੇ ਵਿੱਚ ਆ ਕੇ ਉਹਨੇ ਇੱਕੋ ਹੀ ਗੱਲ ਕਹਿਣੀ ਹੈ।
ਹਾਂ,
ਤਿੰਨ ਘੰਟੇ ਅਸੀਂ ਬੈਠੇ, ਤਹਿਸੀਲਦਾਰ ਸਾਹਿਬ ਨੂੰ ਪੁੱਛੋ, ਉਹ ਮੂੰਹ ਤੋਂ ਕੁਝ ਨਹੀਂ ਬੋਲਿਆ। ਇਸ ਤਰ੍ਹਾਂ ਸੈਕਟਰੀ ਬੈਠਾ ਹੋਣਾ ਹੈ, ਸੈਕਟਰੀ ਸਾਹਿਬ ਨੂੰ ਪੁੱਛ ਲਓ। ਉਹਨੇ ਬਸ ਬੰਦੇ ਨੇ ਇਸ ਤਰ੍ਹਾਂ ਹੀ ਕਰਨਾ ਹੈ ਵੀ ਇਹਦਾ ਕੋਈ ਸਾਨੂੰ ਉਹਨੂੰ ਕਿਹਾ, ਉਹਨੇ ਜਦੋਂ ਤੁਹਾਨੂੰ ਦੱਸਤੀਆਂ ਸਾਰੀਆਂ ਗੱਲਾਂ। ਸਰ, ਸਾਡੀ ਰਿਕੁਐਸਟ ਹੈ ਵੀ ਅਸੀਂ ਬਰਬਾਦ ਹੋ ਗਏ,
ਮੈਨੂੰ ਮੇਰੀ ਗੱਲ ਹੋਈ ਕੱਲ।
ਬਰਬਾਦ ਆ ਹਬੋਰ, ਸਾਰਾ ਬਰਬਾਦ ਹੋ ਗਿਆ।
ਅਬੋਹਰ ਸਾਰਾ ਬਰਬਾਦ ਹੋ ਗਿਆ,
ਸਰ
ਯਾਰ ਇੰਨੇ ਹੀ ਵਾਰ ਤਾਂ ਮੈਂ ਕਰਵਾਇਆ, ਇੰਨਾ
ਤੁਸੀਂ ਬੈਠੇ ਹੋ ਇੱਥੇ।
ਸਰ ਜੇ ਕਿੱਦਣ
ਕੁਝ ਕਰਾਇਆ।
ਸਰ ਜੀ, ਗੱਲ ਇਹ ਆ ਸਰ ਜੀ,
ਚੱਲਦਾ ਉਦੋਂ ਹੀ ਖਤਮ ਹੋ ਜਾ। ਇੱਕ ਮਿੰਟ ਗੱਲ,
ਐਸਡੀਐਮ ਸਾਹਿਬ, ਦਸ ਪਰਸੈਂਟ ਉਹਨਾਂ ਨੇ ਆਲਰੇਡੀ ਬੰਬੇ ਤੋਂ ਪਹਿਲਾਂ ਕੱਟ ਲਾਤਾ ਵੀ ਕੁਆਲਿਟੀ ਕੰਟਰੋਲ ਤੇ, ਵੀ ਕੁਆਲਿਟੀ
ਕੱਟ ਲਾਤੀ ਹੈ ਜੇ ਕੱਟ
ਪਹਿਲਾਂ ਹੀ ਲਾਤਾ ਉਹਨਾਂ ਨੇ ਤਾਂ ਕੱਟ ਉਣੱਤਰ ਸੌ ਤੋਂ ਕਰਕੇ
ਮਾੜੀ ਐ, ਇਸ ਕਰਕੇ ਦਸ ਪਰਸੈਂਟ। ਉਣੱਤਰ ਸੌ ਵੀਹ ਵਾਲਾ ਨਾ ਸਤਾਹਠ ਸੌ ਸੱਤਰ ਹੋ ਗਿਆ, ਅਸੀਂ ਜਰ ਲਿਆ।
ਸਤਾਰਾਂ ਸੌ ਸੱਤਰ ਹੋ ਗਿਆ।
ਉਹ ਪੈਂਹਠ ਸੌ ਜਿਹੜਾ ਪੈਂਹਠ ਛਿਆਹਠ ਸੌ ਸੀਗਾ।
ਅਸੀਂ
ਅਸੀਂ ਹੱਲ ਕੱਢਣ ਵਾਸਤੇ ਬੈਠੇ ਹਾਂ, ਲੜਨ ਵਾਸਤੇ ਅਸੀਂ ਨਹੀਂ ਬੈਠੇ, ਠੀਕ ਹੈ ਨਾ?
ਹਾਂ ਬਿਲਕੁਲ। ਨਹੀਂ ਹੱਲ
ਹੁਣ ਮੈਨੂੰ ਦੱਸੋ ਹੱਲ ਕਿਵੇਂ ਨਿਕਲਣਾ?
ਹੱਲ ਇਹ ਨਹੀਂ ਕਰਦਾ ਜੀ।
ਸਾਡਾ ਹੱਲ ਇਹ ਆ ਵੀ ਸਾਰਾ ਨਰਮਾ A to Z ਤੱਕ ਕਲੀਅਰ ਕਰੋ।
ਇੱਕ ਮਿੰਟ ਗੋਲਡੀ ਜੀ।
ਪਰਚੇਜ ਕੀਤੀ ਜਾਵੇ ਉਹਦੀ।
ਸਾਡਾ ਬੀ ਸਰਕਾਰ ਨੇ ਦਿੱਤਾ ਸਾਨੂੰ, ਖਾਦ ਸਰਕਾਰ ਨੇ ਦਿੱਤੀ ਸਾਨੂੰ, ਰੇਹ ਸਰਕਾਰ ਨੇ ਸਾਨੂੰ ਦਿੱਤੀ।
ਵੀ ਇਹ ਹੈਗਾ ਸੈਂਟਰ ਗਵਰਨਮੈਂਟ ਦਾ, ਸਾਡੇ ਪੰਜਾਬ ਗਵਰਨਮੈਂਟ ਦਾ ਨਹੀਂ ਹੈ।
ਇਹ ਸਰ ਗੱਲ ਕਰ, ਅਸੀਂ ਸਿਰਫ ਤੇ ਸਿਰਫ ਅਸੀਂ ਅਸੀਂ ਤਾਂ ਨੌਕਰ ਸਰਕਾਰ ਦੇ ਲੱਗ ਕੇ ਤਾਂ ਅਸੀਂ ਨਰਮਾ ਉਗਾਉਂਦੇ ਰਹੇ।
ਇਹਦਾ ਹੱਲ ਹੈ ਜੀ ਸਰ, ਮੈਂ ਦੱਸ ਦੇਣਾ।
ਸਰ ਜੀ, ਗੱਲ ਸੁਣ ਮੇਰੀ, ਇੱਕ ਮਿੰਟ ਸੁਣ ਲਓ ਜੀ। ਆਪਣੇ
ਆਹੀ ਕਹਾਣੀ ਆ ਉਹ।
ਬੰਬੇ ਤੋਂ ਮਤਲਬ ਉਹ ਰੇਟ ਕੁਆਲਿਟੀ ਕੰਟਰੋਲ ਹੈ, ਉਹ ਭੇਜ ਦੇਣ ਵੀ ਇਹ ਅਮ, ਪੂਰਾ ਨਹੀਂ ਹੁੰਦਾ, ਰੇਟ ਘਟਾਉਣ ਦਾ ਪਾਵਰ ਉਹਨਾਂ ਨੂੰ ਹੈ।
ਐਸਡੀਐਮ ਸਾਹਿਬ, ਮਾਲਵੇ ਦੀਆਂ ਦਸ ਮੰਡੀਆਂ ਦੇ ਵਿੱਚ ਫਿਰ ਕਿਉਂ ਖਰੀਦ ਹੋ ਰਹੀ?
ਆਪਾਂ ਗ੍ਰੇਡ ਇੱਕ ਇੱਕ
ਇੱਥੇ ਨਰਮੇ ਦੀ ਕੁਆਲਿਟੀ ਕਿਉਂ ਮਾੜੀ ਹੋ ਗਈ?
ਇੱਕ ਮਿੰਟ ਜੀ ਪ੍ਰਧਾਨ ਜੀ, ਇੱਕ ਮਿੰਟ ਕਰੋ ਜੀ ਗੋਲਡੀ।
ਦੋ ਮਿੰਟ ਜੀ, ਮੇਰੀ ਗੱਲ ਸੁਣੋ। ਕਿਸਾਨ ਸਿਰਫ ਖੇਤ 'ਚ ਬੀ ਪਾ ਕੇ ਉਗਾ ਕੇ ਮੰਡੀ ਤੱਕ ਲੈ ਆਇਆ ਸਰ। ਤੁਸੀਂ ਮਾਈ ਬਾਪ ਆ ਸਾਰਾ।
ਜ਼ਿੰਮੇਵਾਰੀ ਤੁਹਾਡੀ ਸਾਂਭਣ ਦੀ।
ਯਾਰ ਇੱਕ ਮਿੰਟ, ਸਾਰੀ ਸਾਰੀ ਸੁਵਿਧਾ, ਸਾਰੇ ਰਾਹ, ਸਾਰੇ ਤਰੀਕੇ ਜੇ ਉਹਨੂੰ ਕਿਵੇਂ ਕੀ ਕਰਨਾ ਹੈ, ਕਿਉਂਕਿ ਇੱਕ ਪ੍ਰਸ਼ਾਸਨ ਜਿਹੜਾ ਵਾ ਸਭ ਕੁਝ ਹੁੰਦਾ। ਅਸੀਂ ਨਰਮਾ ਵੇਚਣਾ ਆ, ਆਹ ਜਿਹੜਾ ਟਰਾਲੀਆਂ 'ਚ ਆ ਤਾਂ ਇਹੀ ਵੇਚਣਾ, ਨਾ ਅਸੀਂ ਘਰੇ ਬਣਾਇਆ, ਨਾ ਅਸੀਂ ਕੀਤਾ, ਉਗਾ ਕੇ ਲੈ ਆਏ ਆ। ਇਹਦਾ ਹੱਲ ਕਿੱਥੋਂ ਕੱਢਣਾ, ਕਿਵੇਂ ਕੱਢਣਾ, ਇਹ ਤੁਸੀਂ ਸਾਰੇ ਕਿਸੇ ਹੋਰ ਅਫਸਰ ਨੂੰ ਸੱਦਣਾ ਜਾਂ ਕੋਈ ਮਤਲਬ ਸੀਸੀਆਈ ਦਾ ਸੈਂਟਰ ਦਾ ਵੀ ਅਧਿਕਾਰੀ ਸੱਦਣਾ ਤੋਂ ਸੱਦ ਕੇ ਤੁਸੀਂ ਹੱਲ ਕੱਢ ਕੇ ਤੁਸੀਂ ਦਿਓ ਸਾਨੂੰ। ਅਸੀਂ ਤਾਂ ਦਰੀ ਤੇ ਇਸੇ ਚੀਜ਼ ਦੀ ਗੱਲ ਤੇ ਆ ਜਿਹੜੀਆਂ ਅੱਜ ਗੱਲਾਂ ਕੀਤੀਆਂ ਨੇ ਵੀ ਇਹ ਮਾੜਾ ਆ, ਇਹਦੀ ਵਿਜੀਲੈਂਸ ਜਾਂਚ ਦੂਜਾ। ਹੁਣ ਸਾਨੂੰ ਨਹੀਂ ਪਤਾ ਵੀ ਵਿਜੀਲੈਂਸ ਉਸ ਦਿਨ ਕੀ ਲੈਣ ਆਈ ਸੀ। ਵਿਜੀਲੈਂਸ ਖਾਤੇ ਵੇਖ ਕੇ ਗਈ, ਉਹ ਫੈਕਟਰੀ 'ਚ ਤੇ ਕਿਸੇ ਨੇ ਗਿਆ ਹੀ ਨਹੀਂ। ਵਿਜੀਲੈਂਸ ਨੇ ਇਹ ਨਹੀਂ ਦੱਸਣਾ ਵੀ ਨਰਮੇ ਦੇ ਵਿੱਚ ਕੀੜਾ ਹੈਗਾ ਕਿ ਨਹੀਂ ਹੈਗਾ, ਪਰ ਸਾਨੂੰ ਪਤਾ ਵੀ ਸਾਡਾ ਜਿਹੜਾ ਨਰਮਾ ਟਰਾਲੀ 'ਚ ਕੀੜੇ ਦੇ ਬਹਾਨੇ ਨਾਲ ਵੇਚ ਨਹੀਂ ਰਿਹਾ। ਅਸੀਂ ਨਰਮਾ ਵੇਚਣਾ ਜੀ, ਉਹਦਾ ਹੱਲ ਪ੍ਰਸ਼ਾਸਨ ਸਾਨੂੰ ਦੱਸੇ ਵੀ ਕਿਵੇਂ ਵੇਚਦਾ, ਚਾਹੇ ਸਰਕਾਰ ਖਰੀਦੇ, ਚਾਹੇ ਉਹਦੀ ਐਮਐਸਪੀ ਖਤਮ ਕਰੇ, ਕਹਿ ਦੇਵੇ ਵੀ ਨਰਮਾ ਮੈਂ ਹੈ ਹੀ ਨਹੀਂ, ਸਾਡੀ ਫਸਲ ਹੀ ਹੈ ਨਹੀਂ। ਬਸ ਸਾਨੂੰ ਤਾਂ ਆਹੀ ਦੋ ਹੱਲ ਨੇ
ਦੇਖੋ, ਮੈਂ- ਤੁਸੀਂ ਤੁਸੀਂ ਕਹਿੰਦੇ ਹੋ ਨਹੀਂ ਵਿਕ ਰਿਹਾ, ਸਾਡੇ ਹਿਸਾਬ ਨਾਲ ਤਾਂ ਵਿਕ ਰਿਹਾ। ਹੁਣ ਤੁਸੀਂ ਤੁਸੀਂ ਦੱਸੋ ਵੀ ਕਿਵੇਂ ਕਰਨਾ।
ਸਰ ਲੈ ਕੌਣ ਰਿਹਾ?
ਸਰ। ਆਹ ਟਰਾਲੀਆਂ ਖੜੀਆਂ ਜੀ, ਵੇਚ ਰਿਹਾ ਤੇ ਲੈ ਜਾਣ ਜੀ।
ਲੈ ਕੌਣ ਰਿਹਾ? ਲੈ ਕੌਣ ਰਿਹਾ? ਲੈ
ਬੰਦੇ ਦਾ ਕਾਗਜ਼
ਜਦੋਂ ਸੀਸੀ
ਕੌਣ ਰਿਹਾ?
ਲੈ ਕੌਣ
ਲੈ ਅਸੀਂ
ਪੱਤਰ ਚੱਕ ਨੂੰ
ਰਿਹਾ ਜੀ?
ਫਿਰ
ਸੀਸੀ ਲੈ ਨਹੀਂ ਰਹੀ।
ਤਿਆਰ ਬੈਠੇ
ਫਿਰ ਤੁਹਾਡੇ ਤੁਹਾਡੇ ਹਿਸਾਬ ਨਾਲ ਤਾਂ ਅਸੀਂ ਇੱਥੇ ਸ਼ੌਂਕ ਨਾਲ ਬੈਠੇ ਹੋਏ ਹਾਂ।
ਫਿਰ ਜਦੋਂ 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 ਸੀਸੀਆਈ ਖਰੀਦ।
ਆਹ ਆੜਤੀ ਐਸੋਸੀਏਸ਼ਨ ਖੜੀ ਹੈ, ਜਿਨ੍ਹਾਂ ਨੇ ਸਾਡੇ ਵਿਚਾਲੇ ਹੁੰਦੇ ਆ, ਆਹ ਵੇਚਣ ਵਾਲੇ ਬੈਠੇ ਨੇ।
ਸੀਸੀਆਈ ਸੀਸੀਆਈ ਲੈ ਹੀ ਨਹੀਂ ਰਹੀ। ਹੁਣ ਉਦੋਂ ਪੱਚੀ ਟਰਾਲੀਆਂ ਤੇ ਪੱਚੀ ਟਰਾਲੀਆਂ ਵੇਖੀਆਂ ਨਹੀਂ, ਵੀਹ ਛੱਬੀ ਟਰਾਲੀ ਜਾ ਕੇ ਉਹਨੇ ਖਰੀਦ ਲਈ।
ਨਹੀਂ ਮੈਂ ਨਰਮੋ ਗੱਲ ਕੇ ਲਈ ਹੋਈ ਤੋਂ ਚੱਕੇ ਪਵਾਈ ਵੇਸਣ ਨਰਮਾ ਪਵਾਈ ਉਸ ਚੋਂ
ਫਿਰ ਇੱਕ ਹੋਰ ਸਰ ਵੇਖੋ ਕਿੱਡੀ ਵੱਡੀ, ਤੁਸੀਂ ਕਹਿੰਦੇ ਵੀ ਵਿਜੀਲੈਂਸ, ਅਸੀਂ ਕੀ ਕੀ ਜਾਂਚ ਕਰਵਾ ਲਾਂਗੇ?
ਪ੍ਰਧਾਨ ਜੀ, ਇੱਕ ਮਿੰਟ, ਗੋਲਡੀ ਭਾਈ ਦੀ ਗੱਲ ਸੁਣੋ।
ਮੈਂ ਇੱਕ ਕੀ ਕੀ ਜਾਂਚ ਕਰਵਾ ਲਾਂਗੇ? ਆ
ਥੋੜਾ ਜਿਹਾ ਗੱਲ ਦੇ ਬਸ ਥੋੜਾ।
ਥੋੜਾ ਥੋੜਾ ਲਿਆ, ਥੋੜਾ ਹੀ ਲਿਆ।
ਆ ਮੈਂ ਉਦੋਂ ਵੀਡੀਓ ਬਣਾਈ, ਇਹਨਾਂ ਨੇ ਕਹਿੰਦੇ ਜੀ ਜਮ੍ਹਾਂਬੰਦੀਆਂ ਦੇ ਦਿਓ, ਜਮ੍ਹਾਂਬੰਦੀ ਨਹੀਂ ਸਰ, ਗਰਦੌਰੀ ਦੇ ਦਿਓ।
ਪੰਜ ਅਧਿਕਾਰੀ ਸੀ ਇੱਥੇ, ਬੇਸ਼ੱਕ ਮਾਰਕੀਟ ਕਮੇਟੀ ਦੇ ਬੰਦੇ, ਇਹਨਾਂ ਨੂੰ ਸੱਦ ਕੇ ਪੁੱਛ ਲਓ, ਕਿਸੇ ਨੂੰ ਗਰਦੌਰੀ ਨਹੀਂ ਵੇਖਣੀ ਆਉਂਦੀ। ਕਹਿੰਦੇ ਕਹਿਣ ਗਰਦੌਰੀ ਦੇ ਉੱਤੇ ਨਾਂ ਵੱਖਰਾ
ਐਦੂ ਮਾੜਾ ਵੀ ਖਰੀਦਦੇ ਰਹੇ।
ਐਦੂ ਕੱਚੇ ਚਿੱਟੇ ਮਾੜਾ।
ਲਿਖ ਕੇ ਲਿਆਓ। ਕਹਿੰਦਾ ਜੀ ਮੇਰੇ ਪੰਦਰਾਂ ਜੀਆਂ ਦਾ ਨਾਂ ਆ, ਤੇ ਪੰਦਰਾਂ ਜੀਆਂ 'ਚ ਉਹਨਾਂ ਨੇ ਪਾ ਕੇ ਇੱਕ ਜੀ ਦਾ ਨਾਂ ਪਾ ਕੇ ਥੱਲੇ ਲਿਖਤਾ ਆਦ ਵੀ ਇਹ ਸਾਰੇ, ਤੇ ਕਹਿੰਦਾ ਨਹੀਂ ਉਹਦਾ ਇਕੱਲੇ ਦਾ ਵੱਖਰਾ ਲਿਖਾ ਕੇ ਲਿਆ। ਵੇਖੋ ਜੀ, ਇਹ ਕੋਈ ਇਸ਼ੂ ਨਹੀਂ
ਹੁਣ ਹੁਣ ਜਦੋਂ
ਦੂਜਾ ਆਪਣੇ ਸਰਕਲਾਂ ਤੇ ਪਟਵਾਰੀ ਹੈ ਨਹੀਂ, ਕਿਹਦੇ ਕੋਲੋਂ
ਸਰ, ਇਹ ਨਰਮਾ ਹੈ, ਇਹ
ਵੀ ਇਹਨਾਂ ਨੂੰ ਗਰਦੌਰੀ ਨਹੀਂ
ਗਰਦੌਰੀਆਂ ਲਈਏ ਅਸੀਂ?
ਗੋਲਡੀ ਜੀ,
ਚੈੱਕ ਕਰਨੀ ਆਉਂਦੀ ਜਾਣ ਬੁੱਝ। ਇਹਦਾ ਮਤਲਬ ਸਿਰਫ ਇੱਕੋ ਇੱਕ ਮਕਸਦ
ਖਰਾਬ ਕਰ
ਇਹ ਇਹ ਨਰਮਾ ਸੀਗਾ ਦਸ
ਆ ਵੀ ਆਪਾਂ ਖਰਾਬ ਕਰਨਾ
ਖਰੀਦ ਨੂੰ ਰੋਕਣਾ ਇਹਨਾਂ ਦਾ ਮਕਸਦ।
ਪਰਸੈਂਟ ਹੈ ਨਾ, ਸਾਡਾ ਜਿਹੜਾ ਕੱਟ ਲਾਇਆ ਗਿਆ ਸੀ ਨਾ ਰੇਟ ਚੋਂ, ਇਹ ਇਹਨਾਂ ਚੀਜ਼ਾਂ ਦਾ ਕੱਟ ਲਾਇਆ ਸੀਗਾ ਉਹਨੇ ਦਸ ਪਰਸੈਂਟ,
ਇਹਨਾਂ ਚੀਜ਼ਾਂ ਆ ਆ ਕੱਟ
ਚਾਰ ਸੌ ਰੁਪਇਆ ਜਿਹੜਾ ਘਟਾਇਆ ਉਹਨੇ।
ਚਾਰ ਸੌ ਵੀਹ ਰੁਪਏ ਜਿਹੜਾ ਘਟਾਇਆ ਨਾ ਇਹਨਾਂ ਚੀਜ਼ਾਂ ਦਾ ਉਹਨਾਂ ਨੇ ਰੇਟ ਚੋਂ, ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਤਾਂ ਚਾਹੀਦਾ ਇਹੋ ਜਿਹਾ
ਆ ਹਾਂ ਜਿਹੜਾ ਆ ਸਿਰਫ ਇਹਨਾਂ ਚੀਜ਼ਾਂ
ਆ।
ਜਮਾ ਸਾਫ਼ ਹੈ।
ਆ ਗਰਦੌਰੀ ਚੈੱਕ ਕਰਦੇ ਵੇਖ ਲਓ ਸਰ।
ਜਿਹੜੀ ਆ ਚੀਜ਼ ਬਣ ਗਈ ਨਾ ਜੀ, ਇਹਦੇ ਕੱਟ ਲੱਗ।
ਇਹਦਾ ਚਾਰ ਸੌ ਵੀਹ ਰੁਪਏ ਜਿਹੜਾ ਕੱਟ ਮਾਰਿਆ ਨਾ, ਇਹ ਇਹ ਇਹਦਾ ਮਾਰਿਆ, ਇਹ ਨਰਮਾ ਜਮਾ ਸਾਫ਼ ਹੈ।
ਇਹ
ਉਹ ਹੈ ਨਾ ਇੱਕ ਰੇ ਸਾਡਾ ਵੀ ਤੁਹਾਡਾ ਨਰਮਾ ਖਰਾਬ ਹੈ,
ਜੇ ਨਰਮਾ ਹੈ
ਹੁਣ ਤੁਸੀਂ ਦੱਸੋ ਚਾਹੁੰਦੇ ਕੀ ਆ, ਆਪਾਂ ਕਰੀਏ ਕੀ?
ਨਹੀਂ ਉਹ ਕਰ ਰਹੇ ਸਰ।
ਅਸੀਂ ਉਹ ਜਾਣੀ ਪਖੰਡਵਾਦ ਉਹਨਾਂ ਦਾ ਨਹੀਂ ਚਾਹੀਦਾ।
ਇਕੱਲਾ ਨਰਮਾ
ਨਹੀਂ ਚੰਗਾ ਲੱਗਦਾ।
ਚਾਰ ਟਰਾਲੀਆਂ ਖਰੀਦ ਲੀਆਂ, ਰੋਲਾ ਪਾ ਲਿਆ, ਫਿਰ ਅਸੀਂ ਆ ਗਏ ਧਰਨਾ ਲਾ ਲਿਆ।
ਇਹ ਇਹ ਨਰਮਾ ਜਦੋਂ ਜਿੰਨ ਪਿਊਸ਼ ਹੈ
ਫਿਰ ਇੱਕ ਇੱਕ ਕੰਮ ਕਰੋ ਫਿਰ ਆਪਾਂ
ਰੋਜ਼ ਧਰਨੇ ਸੀ ਨਹੀਂ ਲਾਉਂਦੇ।
ਉਹ ਨਰਮਾ ਜਦ ਫੈਕਟਰੀ ਕਾ ਮਤ ਜਾਵੇਗਾ।
ਗੱਲ ਗੱਲ ਤਾਂ ਸੁਣ, ਗੱਲ ਤਾਂ ਸੁਣ।
ਹਾਂਜੀ,
ਜਿਹੜਾ ਇੱਥੇ ਵਾਲਾ ਇੰਸਪੈਕਟਰ ਹੈ, ਤੁਸੀਂ ਮੇਰੇ ਨਾਲ ਚਲੋ, ਮੇਰੇ ਆਫਿਸ ਬੈਠਦੇ ਆ, ਆਪਾਂ ਇਹਦਾ ਕੋਈ ਸੋਲੂਸ਼ਨ, ਪੱਕਾ ਸੋਲੂਸ਼ਨ ਕੱਢਦੇ ਆ। ਆਓ ਆਓ ਮੇਰੇ ਨਾਲ ਆਓ, ਚਲੋ।
ਪੱਕਾ ਹੋਣਾ।
ਕੀ ਬਣਿਆ?
ਮੀਟਿੰਗ ਜੀ ਅਜੇ ਤੱਕ ਹੋਣੀ ਹੈ, ਪਰ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਇਹ ਮੀਟਿੰਗ 'ਚ ਢਾਕ ਦੇ ਤਿੰਨ ਪਾਤ ਹੈ, ਕਿਉਂਕਿ ਉਸ ਬੰਦੇ ਨਾਲ ਅਸੀਂ ਬਹੁਤ ਵਾਰੀ ਮੀਟਿੰਗ ਕਰ ਕਰ ਚੁੱਕੇ ਹਾਂ। ਉਹ ਡਿਕਟੇਟਰਸ਼ਿਪ ਚਲਾਉਂਦਾ, ਜਿਹੜਾ ਜੀਐਮ ਹੈ ਨਾ ਬਠਿੰਡਾ ਵਿਨੋਦ ਕੁਮਾਰ, ਉਹ ਆਪਣੀ ਡਿਕਟੇਟਰਸ਼ਿਪ ਚਲਾਉਂਦਾ ਹੈ। ਉਹ ਇੱਕ ਤਾਨਾਸ਼ਾਹੀ ਰਵੱਈਆ ਅਪਣਾ ਕੇ, ਅਸੀਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਹਾਂ, ਉਸ ਬੰਦੇ ਨੇ ਕਿਸਾਨਾਂ ਦੀ ਬਾਂਹ ਕਿਸੇ ਕੀਮਤ ਤੇ ਨਹੀਂ ਫੜਨੀ। ਉਹ ਬੰਦਾ ਚਾਹੁੰਦਾ ਹੈ ਵੀ ਇਥੋਂ ਉਹਦੇ ਕਿਸਾਨ ਰੋਲਣ। ਅੱਜ ਤਾਂ ਪਹਿਲਾਂ ਅਸੀਂ ਤਿੰਨ ਚਾਰ ਵਾਰੀ ਮੀਟਿੰਗ ਕਰ ਚੁੱਕੇ ਹਾਂ, ਪਰ ਉਹ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਦਾ। ਅੱਜ ਹੁਣ ਤੁਹਾਡੇ ਸਾਹਮਣੇ ਇਹ ਹੋਊਗਾ ਵੀ ਅਸੀਂ ਤਾਂ ਪ੍ਰਸ਼ਾਸਨ ਐਸਡੀਐਮ ਸਾਹਿਬ ਦੇ ਨਾਲ ਡੀਐਸਪੀ ਸਾਹਿਬ ਨੇ ਸੀਗੇ, ਜਿਹੜੇ ਸਾਡੇ ਕਿਸਾਨ ਸੀਗੇ, ਅਸੀਂ ਤਾਂ ਉਮੀਦ ਨਾਲ ਆਏ ਹਾਂ, ਪਰ ਉਹ ਬੰਦਾ ਅੱਜ ਤੱਕ ਆਇਆ ਨਹੀਂਗਾ। ਇੱਗੋ ਇੰਨੀ ਪਾਲ ਕੇ ਬਹਿ ਗਿਆ ਵੀ ਅਸੀਂ ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ, ਉਹ ਅੱਜ ਤੱਕ ਆਇਆ ਨਹੀਂਗਾ। ਮੀਟਿੰਗ ਤਾਂ ਫੇਲ ਹੈ ਜੀ। ਦੂਜਾ ਜਿਹੜਾ ਸਾਡਾ ਅਨਾਉਂਸ ਅਸੀਂ ਕਰ ਦਿੱਤਾ, ਅਸੀਂ ਲਾਵਾਂਗੇ ਬਾਰਡਰਾਂ ਤੇ ਧਰਨਾ।
ਨਹੀਂ, ਹੁਣ ਐਸਡੀਐਮ ਸਾਹਿਬ ਆਏ ਸੀ ਤੁਹਾਡੀ ਮੀਟਿੰਗ ਵਿੱਚ, ਸੀਸੀ ਅਧਿਕਾਰੀ ਕੋਈ ਨਹੀਂ ਆਇਆ ਤੁਹਾਡੇ ਵਿੱਚ?
ਅੱਜ ਤੱਕ ਤਾਂ ਆਇਆ ਨਹੀਂਗਾ ਜੀ।
ਇਹ ਆ ਰਹੇ ਉੱਥੇ ਕਹਿ ਰਹੇ ਵੀ ਐਸਡੀਐਮ ਦਫ਼ਤਰ ਬੈਠੇ ਆ। ਉਹ ਕਹਿੰਦੇ ਵੀ ਉੱਥੋਂ ਬੁਲਾਏ ਹੋਏ ਆ, ਪਰ ਐਸਡੀਐਮ ਦਫ਼ਤਰ ਆਉਂਦਿਆਂ ਆਉਂਦਿਆਂ ਉਹਨਾਂ ਨੂੰ ਦੇਖ ਲਓ ਵੀ ਅੱਧਾ ਘੰਟਾ ਹੋ ਗਿਆ, ਹਜੇ ਤਾਂ ਹੀ ਨਹੀਂ ਆਏਗੇ।
ਅੱਛਾ ਜੀ, ਅੱਛਾ ਜੀ।
ਚਲੋ ਆਉਣਗੇ ਤਾਂ ਵੀ welcome ਹੈ, ਨਾ ਆਉਣਗੇ ਤਾਂ ਵੀ welcome ਹੈ, ਠੀਕ ਹੈ। ਬਾਕੀ ਕਈ ਗੱਲਾਂ ਸੁਣਨ ਚ ਆਇਆ, ਕਈ ਸੈਂਟਰ ਦਾ ਮਸਲਾ, ਫਿਰ ਉਸ ਤੋਂ ਬਾਅਦ ਅਸੀਂ ਵੇਖਦੇ ਹਾਂ, ਫਿਰ ਸੈਂਟਰ ਨਾਲ ਵੀ ਮੱਥਾ ਲਾਵਾਂਗੇ। ਉੱਥੇ ਬੀਜੇਪੀ ਦੀ ਸਰਕਾਰ ਰਾਜਸਥਾਨ 'ਚ, ਫਿਰ ਰਾਜਸਥਾਨ ਦੇ ਬਾਰਡਰ ਤੇ ਮਿਲਾਂਗੇ ਬੀਜੇਪੀ ਨੂੰ ਵੀ। ਸੋ ਇੰਨੀਆਂ ਕੁ ਬੇਨਤੀਆਂ, ਬਸ ਉਸ ਚੀਜ਼ ਦੀ ਤਿਆਰੀ ਰੱਖੋ, ਮੀਟਿੰਗ ਸੌ ਪਰਸੈਂਟ ਬੇਸਿੱਟਾ ਨਿਕਲਣੀ।
ਨਿਰਮਲ ਜੀ, ਨਿਰਮਲ ਜੀ, ਕਾਫੀ ਵਾਰੀ ਤੁਹਾਨੂੰ ਧਰਨੇ ਲਾਉਣੇ ਪੈ ਗਏ, ਪਹਿਲਾਂ ਹੀ ਬੰਦ ਕਰਤੀ ਸੀ ਸੀ, ਹੁਣ ਕੀ ਕਹਿੰਦੇ ਵੀ ਚਾਲੂ ਹੋਊਗੀ ਕਿ ਕਿਵੇਂ, ਕੀ ਕਹਿੰਦੇ ਨੇ?
ਨਹੀਂ, ਉਹ ਉਹੀ ਤਾਂ ਗੱਲਾਂ ਨਾ, ਉਸੇ ਚੀਜ਼ ਦੀ ਤਾਂ ਮੀਟਿੰਗ ਹੈ। ਇਹ ਚਾਲੂ ਹੀ ਕਰ ਦੇਣ, ਫਿਰ ਸਾਨੂੰ ਧਰਨੇ ਲਾਉਣ ਦੀ ਕੀ ਲੋੜ ਹੈ?
ਨਹੀਂ, ਹੁਣ
ਤੁਹਾਨੂੰ ਵਿਸ਼ਵਾਸ ਦੇ ਰਹੇ, ਕਾਫੀ ਤੁਹਾਨੂੰ ਵਿਸ਼ਵਾਸ ਦਿੱਤੇ ਸੀ ਇਹਨਾਂ ਨੇ।
ਨਹੀਂ ਨਹੀਂ, ਕੋਈ ਵਿਸ਼ਵਾਸ ਨਹੀਂ, ਅਸੀਂ ਕਿਸੇ ਵਿਸ਼ਵਾਸ ਤੇ ਨਹੀਂ ਉੱਠਣ ਵਾਲੇ। ਲਿਖਤੀ ਰੂਪ ਚ ਲਵਾਂਗੇ, ਖਰੀਦ ਚਾਲੂ ਕਰਵਾਵਾਂਗੇ। ਜੇ ਕੋਈ ਲਿਖਤੀ ਰੂਪ ਚ ਦੇਊਗਾ ਤਾਂ ਠੀਕ ਆ, ਅਸੀਂ ਆਪਦੇ ਘਰੇ ਆਪਦੇ ਘਰੇ ਆ, ਖਰੀਦ ਚਾਲੂ ਕਰਨ।
ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਜੇ ਨਾ ਤਾਂ ਸਾਡਾ ਪ੍ਰੋਟੈਸਟ ਇਦੋਂ ਵਧੂਗਾ।
ਹੁਣ ਧਰਨਾ ਤੁਹਾਡਾ ਜਾਰੀ ਹੈ ਮੌਕੇ ਤੇ?
ਹਾਂ, ਇੱਥੇ ਵੀ ਜਾਰੀ ਰਹੂਗਾ ਤੇ ਉਹ ਰਾਜਸਥਾਨ ਦੇ ਬਾਰਡਰਾਂ ਤੇ ਵੀ ਜਾਰੀ।
ਅੱਗੇ ਵੀ ਜਾਰੀ ਰਹੂਗਾ।